ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਜਿਵੇਂ ਉਹ ਹਰ ਮਹੀਨੇ ਦੇ ਲਾਸਟ ਸੰਡੇ ਦੇ ਉੱਤੇ ਮਨ ਦੀ ਬਾਤ ਕਰਦੇ ਹੈ, ਉਹਨਾਂ ਨੇ ਮਨ ਦੀ ਬਾਤ ਕਰਦਿਆਂ ਹੋਇਆਂ ਕਿਹਾ ਕਿ ਭਾਰਤ ਦੇ 140 ਕਰੋੜ ਲੋਕਾਂ ਦਾ ਦਿਲ ਉਬਾਲੇ ਖਾਂਦਾ ਹੈ ਤੇ ਉਹ ਇਕੱਠੇ ਹੈ ਇਸ ਸਾਰੀ ਦੁੱਖ ਦੇ ਵਿੱਚ ਜਿਹੜੀ ਘਟਨਾ ਪਹਿਲਗਾਮ ਦੇ ਵਿੱਚ ਹੋਈ ਹੈ। ਇੰਨੀਆਂ ਗੱਲਾਂ ਤਾਂ ਬਿਲਕੁਲ ਹੀ ਠੀਕ ਨੇ ਪ੍ਰਧਾਨ ਮੰਤਰੀ ਜੀ ਦੀਆਂ। ਤੇ ਜਦੋਂ ਉਹ 140 ਕਰੋੜ ਲੋਕਾਂ ਦੀ ਗੱਲ ਕਰ ਰਹੇ ਸੀ ਤਾਂ ਉਹਨਾਂ ਨੂੰ ਸ਼ਾਇਦ ਉਹਨਾਂ ਲੋਕਾਂ ਦੀ ਗੱਲ ਕਰਨੀ ਚਾਹੀਦੀ ਸੀ ਜਿਹੜੀ ਉਹਨਾਂ ਨੇ ਨਹੀਂ ਕੀਤੀ ਤੇ ਜਿਹੜੀ ਚੁੱਭਦੀ ਹੈ। ਵੀ ਜਦੋਂ 140 ਕਰੋੜ ਲੋਕ ਇਕੱਠੇ ਹੈ, ਸਾਰੇ ਬਿਨਾਂ ਕਿਸੇ ਧਰਮ ਤੇ ਜਾਤ ਫਿਰਕੇ ਦੇ ਆਧਾਰ ਦੀ ਵੰਡ ਤੋਂ, ਬਿਨਾਂ ਕਿਸੇ ਰਾਜਨੀਤਿਕ ਵਿਚਾਰਾਂ ਤੋਂ, ਤੇ ਇਸ ਹਮਲੇ ਦੇ ਵਿਰੁੱਧ ਹੈ, ਹਮਲੇ ਨਾਲ ਸਭ ਦਾ ਦਿਲ ਦੁਖਿਆ ਹੈ, ਤਾਂ ਫਿਰ ਜਿਹੜੀਆਂ ਸੰਸਥਾਵਾਂ ਹਿੰਦੂ ਸੁਰੱਖਿਆ ਦਲ ਦੇ ਨਾਂ ਦੇ ਉੱਤੇ ਉੱਤਰਾਖੰਡ ਦੇ ਵਿੱਚ ਕਸ਼ਮੀਰੀ ਵਿਦਿਆਰਥੀਆਂ ਨੂੰ ਅਲਟੀਮੇਟਮ ਦਿੰਦੀਆਂ ਨੇ ਵੀ ਤੁਸੀਂ 10 ਵਜੇ ਤੱਕ ਜੇ ਨਾ ਛੱਡ ਕੇ ਗਏ ਤਾਂ ਤੁਹਾਡਾ ਬੁਰਾ ਹਾਲ ਕਰ ਦਿਆਂਗੇ। ਬਿਨਾਂ ਸ਼ੱਕ ਪੁਲਿਸ ਹਰਕਤ 'ਚ ਆਈ, ਵਿਦਿਆਰਥੀਆਂ ਨੂੰ ਉਹਨਾਂ ਨੇ ਸੁਰੱਖਿਆ ਦਿੱਤੀ। ਪੰਜਾਬ ਦੇ ਵਿੱਚ ਵੀ ਦੋ ਵਿਦਿਆਰਥੀਆਂ ਕੁੜੀਆਂ ਜਿਹੜੀਆਂ ਨੇ ਰਾਇਤ ਬਾਹਰਾ ਦੀਆਂ, ਜਿਹੜੀਆਂ ਖਰੜ ਦੇ ਕੋਲ ਹੈ, ਉਹਨਾਂ ਦੀ ਕੁੱਟਮਾਰ ਹੋਈ, ਉਹਨਾਂ ਨੂੰ ਤੰਗ ਕੀਤਾ ਗਿਆ, ਬਿਨਾਂ ਸ਼ੱਕ ਉਹ ਹੋਇਆ, ਪਰ ਉਹਨਾਂ ਬੰਦਿਆਂ ਦੇ ਵਿਰੁੱਧ ਐਕਸ਼ਨ ਨਹੀਂ ਗਾ ਕੋਈ ਹੋਇਆ ਹੋਇਆ। ਉਹ ਜਿਹੜੇ ਬੰਦੇ ਅੰਦਰ ਹੋਣੇ ਚਾਹੀਦੇ ਸੀ ਜੇਲ੍ਹ ਦੇ ਵਿੱਚ, ਜਿਹੜੇ ਹਿੰਦੂ ਸੁਰੱਖਿਆ ਦਲ ਵਾਲੇ ਆ, ਉਹ ਅੰਦਰ ਨਹੀਂ ਹੋਏ। ਕੱਲ੍ਹ ਵੀ ਨਾਗਪੁਰ ਦੇ ਵਿੱਚ, ਜਿੱਥੇ RSS ਦਾ ਹੈੱਡਕੁਆਟਰ ਹੈ, ਉੱਥੇ ਇੱਕ ਕਸ਼ਮੀਰੀ ਵਿਦਿਆਰਥੀ ਨੂੰ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਗਿਆ, ਸਿਰਫ ਇਸ ਕਰਕੇ ਕਿ ਉਹ ਕਸ਼ਮੀਰ ਦਾ ਹੈ। ਹੋਰ ਬਹੁਤ ਸਾਰੀਆਂ ਥਾਵਾਂ ਤੇ ਅਜਿਹੀਆਂ ਘਟਨਾਵਾਂ ਹੋਈਆਂ ਨੇ। ਤੇ ਸਾਡੇ ਰਾਜਪੁਰੇ ਪੰਜਾਬ ਦੇ ਵਿੱਚ, ਜਿੱਥੇ ਅਸੀਂ ਮਸਾਂ ਸ਼ਾਂਤੀ ਲਿਆਂਦੀ ਹੈ, ਸੋਸ਼ਲ ਮੀਡੀਆ ਦੇ ਉੱਤੇ ਇੱਕ ਕੋਈ ਅਖੌਤੀ ਸ਼ਿਵ ਸੈਨਾ ਰਾਜਪੁਰੇ ਤੋਂ ਉਹ ਚਾਰ ਪੰਜ ਜਣੇ ਬੋਲ ਰਹੇ ਹੈ ਕਿ ਅਸੀਂ ਤਾਂ ਤੁਹਾਨੂੰ ਕਿੱਦਾਂ ਦੇ ਕਹਿੰਦੇ ਆ ਵੀ ਇਹਨਾਂ ਲੋਕਾਂ ਦੀਆਂ ਦੁਕਾਨਾਂ ਇੱਥੋਂ ਚੁਕਵਾਓ, ਇਹਨਾਂ ਨੂੰ ਇੱਥੋਂ ਕੱਢੋ, ਇਹ ਇੱਥੇ ਕੀ ਕਰਦੇ ਆ ਮੁਸਲਮਾਨ ਜਿਹੜੇ ਹੈ, ਉਹ ਸਮੁੱਚੇ ਮੁਸਲਮਾਨਾਂ ਦੇ ਵਿਰੁੱਧ ਕਰ ਰਹੇ ਹੈ ਤੇ ਪੰਜਾਬ ਸਰਕਾਰ ਕੰਨ ਟੇਢਾ ਕਰਕੇ ਸੁੱਤੀ ਹੋਈ ਹੈ। ਪੰਜਾਬ ਦੀ ਜਿਹੜੀ ਵਿਮਨ ਕਮਿਸ਼ਨ ਹੈ, ਉਹਨੇ ਮੋਹਾਲੀ ਦੇ SSP ਨੂੰ ਪੁੱਛ ਲਿਆ ਵੀ ਤੂੰ ਦੱਸ ਵੀ ਆ ਜਿਹੜੀਆਂ ਕਸ਼ਮੀਰੀ ਕੁੜੀਆਂ ਤੇ ਗੱਲ ਹੋਈ ਹੈ। ਉਹਨੇ ਰਿਪੋਰਟ ਦੇ ਦਿੱਤੀ ਵੀ ਹੁਣ ਠੀਕ ਹੈ, ਅਸੀਂ ਸੰਪਰਕ 'ਚ ਹਾਂ, ਅਸੀਂ ਉਹਨਾਂ ਨੂੰ ਨੰਬਰ ਦਿੱਤਾ ਹੋਇਆ ਹੈ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ, ਠੀਕ ਹੈ ਸਾਰਾ ਕੁਛ। ਪਰ ਜਿਹੜੇ ਉਹ ਕੁੱਟਣ ਵਾਲੇ ਆ, ਉਹ ਕਿੱਥੇ ਜੇਲ੍ਹ 'ਚ ਹੈ? ਮਸਲਾ ਤਾਂ ਇਹ ਹੈ। ਪ੍ਰਧਾਨ ਮੰਤਰੀ ਜੀ ਤੇ ਵੀ ਗਿਲਾ ਇਹੀ ਹੈ ਵੀ ਜਿਹੜੇ ਉਹਨਾਂ ਦੇ ਆਪਦੇ ਬੰਦੇ ਵੀ ਜਿਹੜੀ ਅਜਿਹੀ ਨਫ਼ਰਤ ਫੈਲਾਉਂਦੇ ਹੈ, ਉਹਨਾਂ ਨੂੰ ਕਦੋਂ ਸਿਗਨਲ ਦਿਓਗੇ? ਕੱਲ੍ਹ ਹੀ ਜੇ ਤੁਸੀਂ ਕਿਹਾ ਹੁੰਦਾ ਵੀ ਖਬਰਦਾਰ ਜੇ ਕੋਈ ਮੁਸਲਮਾਨਾਂ ਦੇ ਵਿਰੁੱਧ ਕਿਸੇ ਨੇ ਕੋਈ ਲਫ਼ਜ਼ ਕਹੇਗਾ, ਉਹ ਤਾਂ ਜਿਹੜੇ ਉਹ ਉੱਥੇ ਉੱਤਰਾਖੰਡ ਵਾਲੇ ਤਾਂ ਕਹਿ ਰਹੇ ਇਸਲਾਮ ਹੀ ਖਤਰਨਾਕ ਹੈ ਸਾਰੇ ਦੇਸ਼ ਲਈ, ਉਹ ਤਾਂ ਇਹ ਕਹਿ ਰਹੇ ਹੈ। ਮੋਦੀ ਜੀ ਤਾਂ ਸੁਣਦੇ ਨਹੀਂ ਸਿਰਫ ਕਿਉਂਕਿ ਉਹ ਤਾਂ ਸੁਣਾਉਂਦੇ ਹੈ ਨਾ ਦੇਸ਼। ਜੇ ਮੋਦੀ ਜੀ ਨੇ ਜੋ ਸੁਣਾਇਆ ਹੋਇਆ ਅਸਲ 'ਚ, ਵੀ ਜਿਹੜੇ ਕੱਪੜਿਆਂ ਤੋਂ ਪਛਾਣੇ ਜਾਂਦੇ ਆ ਬੰਦੇ, ਉਹਨਾਂ ਨੇ ਕਿਹਾ ਹੋਇਆ ਵੀ ਤੁਹਾਡੇ ਸਾਰਿਆਂ ਦੇ ਮੰਗਲ ਸੂਤਰ, ਮੰਗਲ ਸੂਤਰ ਕੌਣ ਪਹਿਨਦਾ? ਮੰਗਲ ਸੂਤਰ ਖੋਹ ਕੇ ਮੁਸਲਮਾਨਾਂ ਨੂੰ ਦੇਣਾ ਚਾਹੁੰਦੇ ਆ, ਉਹਨਾਂ ਨੂੰ ਦੇਣਾ ਚਾਹੁੰਦੇ ਆ ਜਿਨ੍ਹਾਂ ਦੇ ਵੱਧ ਬੱਚੇ ਆ, ਜਿਹੜੇ ਜ਼ਿਆਦੇ ਬੱਚੇ ਪੈਦਾ ਕਰਦੇ ਆ। ਜੇ ਉਹ ਆਪ ਨਫ਼ਰਤ ਫੈਲਾਉਂਦੇ ਰਹੇ ਹੈ ਤੇ ਹੁਣ ਇਹਨਾਂ ਲੋਕਾਂ ਨੂੰ ਘੱਟੋ ਘੱਟ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਸ਼ਰਮ ਖਾਂਦਿਆਂ ਹੋਇਆਂ ਹੀ ਉਹਨੂੰ ਕਹਿ ਦੇਣਾ ਚਾਹੀਦਾ ਸੀਗਾ ਕਿ ਵੀ ਆ ਬਸ ਬਹੁਤ ਹੋ ਗਿਆ, ਸਾਰਾ ਦੇਸ਼ ਨਾਲ ਹੈ, ਸਾਰਾ ਦੇਸ਼ ਇਸ ਗੱਲ ਦੇ ਉੱਤੇ ਮਾਤਮ ਮਨਾ ਰਿਹਾ, ਸਾਰਾ ਦੇਸ਼ ਸਰਕਾਰ ਦੀਆਂ ਜੋ ਵੀ ਗੱਲਾਂ ਨੇ, ਚਾਹੇ ਉਹ ਅੰਦਰੋਂ ਸਹਿਮਤ ਨਾ ਵੀ ਹੋਣ, ਪਰ ਉਹ ਅਸਹਿਮਤੀ ਨਹੀਂ ਦਰਸਾ ਰਹੇ, ਰਾਜਨੀਤਿਕ ਦਲ ਨਹੀਂ ਦਰਸਾ ਰਹੇ। ਸੋ ਅਸੀਂ ਤਾਂ ਸਮਝਦੇ ਹਾਂ ਵੀ ਉਹਨਾਂ ਨੂੰ, ਕਿਉਂਕਿ ਉਹਨਾਂ ਦੇ ਮਨ 'ਚ ਹੀ ਨਹੀਂ ਗੱਲਾਂ, ਇਸ ਕਰਕੇ ਉਹਨਾਂ ਨੇ ਕਹਿਣੀਆਂ ਵੀ ਨਹੀਂ ਸੀਗੀਆਂ। ਖੈਰ, ਦੂਜੀ ਗੱਲ ਦੋਸਤੋ, ਕੱਲ੍ਹ ਵੀ ਅਸੀਂ ਕਿਹਾ ਸੀਗਾ ਵੀ ਜੰਮੂ ਐਂਡ ਕਸ਼ਮੀਰ ਦੇ ਵਿੱਚ ਸਾਰਾ ਜੰਮੂ ਕਸ਼ਮੀਰ ਇਸ ਦਹਿਸ਼ਤਗਰਦੀ ਘਟਨਾ ਦੇ ਵਿਰੁੱਧ ਇਕਜੁੱਟ ਹੋ ਕੇ ਬੰਦ ਰਿਹਾ ਹੈਗਾ। ਜਿਹੜੇ ਕੋਈ ਬੰਦਿਆਂ ਤੇ ਸ਼ੱਕ ਹੈ, ਉਹਨਾਂ ਨੂੰ ਸ਼ੱਕ ਦੇ ਆਧਾਰ ਤੇ ਜੋ ਉਹਨਾਂ ਤੋਂ ਇਨਵੈਸਟੀਗੇਸ਼ਨ ਕਰਨੀ ਹੈ ਉਹ ਕੀਤੀ ਜਾਵੇ। ਜੇ ਉਹ ਦੋਸ਼ੀ ਹੈ, ਕਿਸੇ ਵੀ ਤਰ੍ਹਾਂ ਦਾ ਉਹਨਾਂ ਤੇ ਦੋਸ਼ ਹੈ, ਸਿੱਧ ਹੁੰਦਾ ਹੈਗਾ, ਉਹਨਾਂ ਨੂੰ ਜੋ ਕਾਨੂੰਨ ਦੀ ਸਜ਼ਾ ਬਣਦੀ ਹੈ ਉਹ ਦਿੱਤੀ ਜਾਵੇ। ਪਰ ਜਦੋਂ ਤੁਸੀਂ ਉਹਨਾਂ ਦੇ ਘਰ ਢਾਹੁੰਦੇ ਹੋ, ਸਿਰਫ ਸ਼ੱਕ ਦੇ ਆਧਾਰ ਤੇ ਢਾਹੁੰਦੇ ਹੋ, ਤੇ ਪਿਛਲਾ ਜਿਹੜਾ ਤੁਹਾਡਾ ਰਿਕਾਰਡ ਹੈ ਉਹ ਦੱਸਦਾ ਹੈਗਾ ਕਿ ਵੀ ਤੁਸੀਂ ਕਈ ਵਾਰ ਲੋਕਾਂ ਨੂੰ ਦਿਖਾਵਾ ਦੇਣ ਲਈ ਵੀ ਅਸੀਂ ਬਹੁਤ ਕੁਝ ਕਰ ਰਹੇ ਹਾਂ, ਅਸੀਂ ਜਿਹੜੇ ਬੰਦੇ ਆ ਪਹਿਲਗਾਮ ਵਾਲੇ ਉਹਨਾਂ ਦਾ ਬਦਲਾ ਲੈ ਲਿਆ, ਉਹਨਾਂ ਦੇ ਘਰ ਢਾਹ ਤੇ, ਉਹਨਾਂ ਦੇ ਘਰ ਬਲਾਸਟ ਕੀਤੇ ਜਾ ਰਹੇ ਆ। ਪਹਿਲਾਂ 7 ਹੋਏ ਸੀ, ਕੱਲ੍ਹ 3 ਹੋਰ ਕਰਤੇ, 10 ਘਰ ਬਲਾਸਟ ਕਰ ਦਿੱਤੇ। ਤੇ ਉੱਥੋਂ ਦੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਕੱਲ੍ਹ ਤੱਕ ਚੁੱਪ ਸੀ, ਅੱਜ ਉਹਨਾਂ ਦੇ ਵੀ ਬਿਆਨ ਆ ਗਏ ਸਾਰੀਆਂ ਦੇ ਵੀ ਇਹ ਗਲਤ ਹੈਗਾ, ਇਹ ਨਹੀਂ ਠੀਕ ਹੈਗਾ ਕਿਸੇ ਤਰ੍ਹਾਂ ਦਾ। ਸੁਪਰੀਮ ਕੋਰਟ ਨੇ ਵੀ ਕਿਹਾ ਹੋਇਆ ਵੀ ਚਾਹੇ ਕੋਈ ਕਿੱਡਾ ਵੀ ਦੋਸ਼ੀ ਕਿਉਂ ਨਾ ਹੋਵੇ, ਦੋਸ਼ ਸਿੱਧ ਵੀ ਹੋ ਜੇ, ਘਰ ਢਾਹੁਣ ਦਾ ਤਾਂ ਤੁਹਾਡਾ ਤਾਂ ਵੀ ਕੋਈ ਕੰਮ ਨਹੀਂ ਗਾ। ਇਹ ਤੁਸੀਂ ਲੋਕਾਂ ਨੂੰ ਦਿਖਾਉਣ ਲਈ ਇੱਕ ਜਿਹੜੇ ਖਾਸ ਇੱਕ ਸਾਡੇ ਦੇਸ਼ ਦੇ ਅੰਦਰ ਇੱਕ ਤਬਕਾ ਬਣ ਗਿਆ ਵੀ ਜਿਹੜਾ ਨਾ ਬਿਨਾਂ ਸੋਚੇ ਸਮਝੇ, ਬਿਨਾਂ ਦਿਮਾਗ ਦਾ ਵਰਤੋਂ ਕਰੇ, ਉਹ ਬਸ ਉਹ ਵੱਢਣ ਟੁੱਕਣ ਤੇ ਹੀ ਲਿਆ ਰਹਿੰਦਾ ਇੱਥੇ। ਉਹ ਉਹਨਾਂ ਨੂੰ ਖੁਸ਼ ਕਰਨ ਦੇ ਨਾਂ ਦੇ ਉੱਤੇ ਤੁਸੀਂ ਕਸ਼ਮੀਰ ਦੇ ਲੋਕਾਂ ਨੂੰ ਅੱਤਵਾਦੀਆਂ ਦੇ ਸਮਰਥਕ ਨਾ ਬਣਾ ਦਿਓ ਕਿਤੇ। ਇਹ ਬਹੁਤ ਖਤਰੇ ਵਾਲੀ ਗੱਲ, ਅੱਗ ਨਾਲ ਖੇਡ ਰਹੇ ਹੋ ਤੁਸੀਂ। ਅਸੀਂ ਇਹ ਕਹਿਣਾ ਚਾਹੁੰਦੇ ਹਾਂ। ਅਗਲੀ ਗੱਲ ਅਸੀਂ ਦੋਸਤੋ ਇਹ ਕਹਿਣਾ ਚਾਹੁੰਦੇ ਹਾਂ, ਵਪੱਲਾ ਬਾਲਾ ਚੰਦਰਨ ਇੱਕ ਬਹੁਤ ਅੱਛੇ ਪੱਤਰਕਾਰ ਨੇ ਤੇ ਉਹ ਜਿਹੜੇ ਹੈ ਉਹ ਕਹਿ ਰਹੇ ਹੈ ਵੀ ਜਿਹੜਾ ਭਾਰਤ ਨੇ ਇਸ ਹਮਲੇ ਨੂੰ ਸਮਝਿਆ, ਇਹਦਾ ਜਿਹੜਾ ਖਤਰਾ ਹੈ ਉਹਨੂੰ ਸਮਝਣ ਦੇ ਵਿੱਚ ਗਲਤੀਆਂ ਕੀਤੀਆਂ ਨੇ। ਜੇ ਭਾਰਤ ਸਰਕਾਰ ਨੇ ਜਿਹੜਾ 9/11 ਦਾ ਹਮਲਾ ਹੋਇਆ ਸੀ ਉੱਥੇ USA ਦੇ ਵਿੱਚ, ਉਹਦੀ ਰਿਪੋਰਟ ਪੜ੍ਹੀ ਹੁੰਦੀ ਤੇ ਉਹਦੇ ਮੁਤਾਬਕ ਕੋਈ ਆਪਣੇ ਲਏ ਹੁੰਦੇ ਸਟੈਪ, ਜਾਂ 26/11 ਦੀਆਂ ਰਿਪੋਰਟਾਂ ਵੀ ਪੜ੍ਹੀਆਂ ਹੁੰਦੀਆਂ, ਤਾਂ ਵੀ ਇਹ ਹਮਲੇ ਨਹੀਂ ਸੀ ਹੋਣੇ।
ਅਸਲ 'ਚ ਤੁਸੀਂ ਜਿੰਨਾ ਮਰਜ਼ੀ ਪਾਕਿਸਤਾਨ ਨਾਲ ਯੁੱਧ ਦੀਆਂ ਗੱਲਾਂ ਕਰ ਲਓ, ਹੋਰ ਕਰ ਲਓ, ਜਿੰਨਾ ਚਿਰ ਤੁਸੀਂ ਇਹ ਮੰਨ ਕੇ ਨਹੀਂ ਚੱਲਦੇ ਕਿ ਤੁਹਾਡੀ ਤੋਂ ਐਡੀ ਵੱਡੀ ਗਲਤੀ ਹੋਈ ਹੈ ਕਿ ਉਹਨਾਂ ਨੂੰ ਮਾਰਨ ਦੇ ਲਈ ਚਾਹੇ ਸਿੱਧੇ ਤੌਰ ਤੇ ਤਾਂ ਅੱਤਵਾਦੀ ਜ਼ਿੰਮੇਵਾਰ ਹੈ, ਪਰ ਤੁਸੀਂ ਵੀ ਬਰਾਬਰ ਦੇ ਜ਼ਿੰਮੇਵਾਰ ਹੋ, ਕਿਉਂਕਿ ਤੁਸੀਂ ਉਹਨਾਂ ਨੂੰ ਬਿਲਕੁਲ ਹੀ ਸਿਕਿਉਰਿਟੀ ਤੋਂ ਰਹਿਤ ਛੱਡਿਆ। ਕੋਈ ਬੰਦਾ ਹੀ ਹੈ ਨਹੀਂ, ਫਸਟ ਏਡ ਦੇਣ ਵਾਲਾ ਵੀ ਕੋਈ ਬੰਦਾ ਨਹੀਂਗਾ ਜਿਹੜਾ ਉਹਨਾਂ ਨੂੰ, ਜਿਹੜੇ ਜ਼ਖਮੀ ਹੋਏ ਆ ਉਹਨਾਂ ਨੂੰ ਚੱਕ ਕੇ ਹੀ ਲੈ ਜੇ, ਉਹਨਾਂ ਨੂੰ ਬਚਾ ਦੇ, ਉਹ ਵੀ ਬੰਦਾ ਨਹੀਂ ਸੀ ਤੁਹਾਡੇ ਕੋਲ। ਕਿਉਂ ਕੀਤਾ ਹੈ ਅਜਿਹਾ ਕੁਛ? ਆਪਦੀ ਪੀੜ੍ਹੀ ਥੱਲੇ ਸੋਟਾ ਜ਼ਰੂਰ ਫੇਰੋ। ਅਗਲੀ ਗੱਲ ਮੈਂ ਦੋਸਤੋ ਇਹ ਕਹਿਣੀ ਚਾਹੁੰਦਾ ਕਿ ਸਾਹਿਰ ਲੁਧਿਆਣਵੀ ਨੇ, ਤੁਸੀਂ ਆ ਬੜਾ ਬੜਾ ਲੋਕਾਂ ਦਾ ਆ ਰਿਹਾ ਵੀ ਜੰਗ ਛੇੜ ਦਿਓ। ਆ ਬਿੱਟੂ ਸਾਹਿਬ ਸਾਡੇ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਾਇਆ, ਉਹ ਬਿੱਟੂ ਸਾਹਿਬ ਜੰਗ ਦੀਆਂ ਗੱਲਾਂ ਕਰ ਰਿਹਾ ਵੀ ਜੰਗ ਲਾ ਦਿਓ, ਆ ਚੱਕ ਦਿਓ ਪਾਕਿਸਤਾਨ ਦਾ, ਇਹ ਕਰ ਦਿਓ। ਤੇ ਦੂਜਾ ਤਿਵਾੜੀ, ਮਨੀਸ਼ ਤਿਵਾੜੀ, ਕਾਂਗਰਸ ਦਾ ਐਮਪੀ ਚੰਡੀਗੜ੍ਹ ਤੋਂ, ਉਹ ਕਹਿ ਰਿਹਾ ਕਿ ਨੇਸਤਾ ਨਬੂਦ ਖਤਮ ਕਰ ਦਿਓ ਪਾਕਿਸਤਾਨ ਦਾ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਸਾਡੇ ਸਾਹਮਣੇ ਨੇ ਦੋ ਜੰਗਾਂ ਤਾਜ਼ੀਆਂ, ਬਹੁਤ ਪੁਰਾਣੀਆਂ ਦੀ ਗੱਲ ਛੱਡ ਵੀ ਦੇਈਏ, ਰੂਸ ਤੇ ਯੂਕਰੇਨ ਦੀ ਜੰਗ ਜਿੱਦਣ ਸ਼ੁਰੂ ਹੋਈ, ਲੱਗਦਾ ਇਹ ਸੀ ਵੀ ਅਸਾਮੀ ਜੰਗ ਹੈ, ਵੀ ਉਹਦੇ ਕੋਲ ਇੰਨੇ ਹਥਿਆਰ ਹੈ, ਉਹਦੇ ਕੋਲ ਆਹ ਏ, ਉਹਦੇ ਕੋਲ ਆਹ ਏ, ਉਹਦੀ ਆਹ ਤਾਕਤ ਹੈ, ਉਹਦੀ ਆਹ ਫੌਜ ਹੈ। ਆਹ ਰੋਜ਼ ਵਿਸ਼ਲੇਸ਼ਣ ਹੁੰਦੇ ਸੀਗੇ ਟੀਵੀ ਤੇ ਵੀ ਬਸ ਇਹ ਤਾਂ 2-4 ਦਿਨਾਂ ਦਾ ਕੰਮ ਹੈ। ਕਿੰਨੇ ਸਾਲ ਹੋ ਗਏ ਉਹਨਾਂ ਨੂੰ? ਕੋਈ ਜੰਗ ਦਾ ਨਿਬੇੜਾ ਹੋਇਆ? ਕੌਣ ਜਿੱਤਿਆ ਉਹਦੇ 'ਚ? ਰੂਸ ਦੇ ਲੋਕ ਵੀ ਹਾਰੇ ਹੈ, ਯੂਕਰੇਨ ਦੇ ਲੋਕ ਵੀ ਹਾਰੇ ਹੈ। ਕੌਣ ਜਿੱਤਿਆ? ਅਮਰੀਕਾ, ਜਿਹਨੇ ਹਥਿਆਰ ਵੇਚੇ ਹੈ, ਉਹ ਜਿੱਤਿਆ ਹੈਗਾ। ਤੁਸੀਂ ਕਿਸੇ ਹੋਰ ਨੂੰ ਜਿਤਾਉਣਾ ਚਾਹੁੰਦੇ ਹੋ। ਜਿਹੜਾ ਜੇਡੀ ਵਾਂਸ ਇੱਥੇ ਆਇਆ ਤੇ ਸਮਝੌਤਿਆਂ ਦੀ ਗੱਲ ਕਰਦਾ ਹੈ, ਜਦੋਂ ਮੋਦੀ ਗਿਆ ਤੇ ਟਰੰਪ ਕਹਿੰਦਾ ਸੀ ਵੀ ਫਲਾਣੇ ਫਲਾਣੇ ਹਥਿਆਰ ਮੈਂ ਤੁਹਾਨੂੰ ਦੇ ਦੇਣੇ ਹੈ, ਕਿਤੇ ਉਹ ਐਂਗਲ ਤਾਂ ਨਹੀਂ ਵਿੱਚ, ਕਿਤੇ ਉਹਨਾਂ ਦੇ ਮਨਸੂਬੇ ਤਾਂ ਨਹੀਂ ਪੂਰਾ ਕਰਨਾ ਚਾਹੁੰਦੇ? ਪੰਜਾਬ ਦੇ ਲੋਕ ਭਾਰਤ ਸਰਕਾਰ ਦੀ ਇਸ ਗੱਲ ਦੇ ਤਾਂ ਹੱਕ 'ਚ ਹੈ ਕਿ ਅੱਤਵਾਦੀਆਂ ਤੇ ਕਾਰਵਾਈ ਹੋਵੇ, ਪਰ ਇਸ ਨਾਂ ਦੇ ਉੱਤੇ ਤੁਸੀਂ ਇਸ ਸਾਰੇ ਖਿੱਤੇ ਦੀ ਤਬਾਹੀ ਕਰਾ ਦਿਓ ਪਾਕਿਸਤਾਨ ਦੇ ਨਾਲ ਜੰਗ ਛੇੜ ਕੇ, ਇਹ ਕਦੇ ਨਹੀਂ ਚਾਹੁੰਦੇ ਹੈ। ਪੰਜਾਬ ਦੇ ਲੋਕ ਸ਼ਾਂਤੀ ਦੇ ਪੱਖ 'ਚ ਹੈ। ਤੇ ਦੂਜੀ ਗੱਲ ਇਹ ਵੀ ਹੈ ਕਿ ਵੀ ਜਿੰਨਾ ਚਿਰ ਤੁਹਾਡੀ ਡਿਪਲੋਮੇਸੀ ਨਹੀਂ ਕਾਇਮ, ਜਿੰਨਾ ਚਿਰ ਤੁਹਾਡੇ ਕੋਲ ਕੋਈ ਸਟੇਟਸਮੈਨ ਵਾਲੀਆਂ ਕੁਆਲਿਟੀਜ਼ ਨਹੀਂ ਹੈ, ਤਾਂ ਜੰਗ ਅਜਿਹੇ ਫੇਲ ਹੋਏ ਬੰਦਿਆਂ ਦੀ ਆਪਸ਼ਨ ਹੁੰਦੀ ਹੈ। ਜਿਨ੍ਹਾਂ ਕੋਲ ਡਿਪਲੋਮੇਸੀ ਵੀ ਤਕੜੀ ਹੋਵੇ ਤੇ ਸਟੇਟਸਮੈਨਸ਼ਿਪ ਵੀ ਹੋਵੇ, ਉਹ ਜੰਗ ਨਹੀਂ ਹੋਣ ਦਿੰਦੇ ਤੇ ਜੰਗ ਤੋਂ ਬਿਨਾਂ ਮਸਲੇ ਹੱਲ ਕਰਦੇ ਹੈ। ਮਸਲਾ ਗੰਭੀਰ ਹੈ, ਹੱਲ ਹੋਣ ਦੇ ਯੋਗ ਹੈ, ਹੱਲ ਕੀਤਾ ਜਾਣਾ ਚਾਹੀਦਾ ਹੈ, ਪਰ ਉਹਦੇ ਲਈ ਆਹ ਤਰੀਕਾ ਨਹੀਂਗਾ ਬਊ ਬਊ ਕਰਕੇ, ਜੰਗ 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 ਕਰਕੇ ਲੋਕਾਂ ਦੇ ਪੁੱਤ ਮਰਵਾ ਦੇਣੇ, ਇਹ ਚੰਗਾ ਕੰਮ ਨਹੀਂਗਾ। ਸੋ ਅਸੀਂ ਤਾਂ ਸ਼ਾਂਤੀ ਦੇ ਹੱਕ 'ਚ ਆ ਇਸ ਗੱਲ ਲਈ। ਪਾਕਿਸਤਾਨ ਦੇ ਲੋਕਾਂ ਦਾ ਕੋਈ ਕਸੂਰ ਨਹੀਂ, ਭਾਰਤ ਦੇ ਲੋਕਾਂ ਦਾ ਕੋਈ ਕਸੂਰ ਨਹੀਂ। ਪਾਕਿਸਤਾਨ ਦੇ ਹਾਕਮ, ਜਿਹੜੀ ਉੱਥੋਂ ਦੀ ਆਰਮੀ ਹੈ, ਉਹਦਾ ਹੱਥ ਹੋ ਸਕਦਾ ਉਹਨਾਂ ਅੱਤਵਾਦੀਆਂ ਦੇ ਪਿੱਛੇ, ਤੇ ਸਾਡੇ ਜਿਹੜੇ ਹਾਕਮ ਹੈ ਉਹਨਾਂ ਦਾ ਹੱਥ ਹੈ ਇਸ ਗੱਲ ਦੇ ਵਿੱਚ ਕਿ ਉਹਨਾਂ ਨੇ ਸਿਕਿਉਰਿਟੀ ਦੀਆਂ ਬਹੁਤ ਵੱਡੀਆਂ ਲੈਪਸਿਸ ਰੱਖੀਆਂ ਨੇ।
ਲੋਕਾਂ ਦਾ, ਭਾਰਤੀਆਂ ਦਾ ਵੀ ਕਸੂਰ ਨਹੀਂ, ਇਹ ਵੀ ਵਿਕਟਿਮ ਨੇ, ਉਹ ਵੀ ਅੱਤਵਾਦ ਤੋਂ ਵਿਕਟਿਮ ਨੇ। ਇਸ ਕਰਕੇ ਅੱਤਵਾਦ ਦੋਵਾਂ ਦਾ ਸਾਂਝਾ ਦੁਸ਼ਮਣ ਹੈ, ਲੋਕਾਂ ਦਾ, ਭਾਰਤ ਤੇ ਪਾਕਿਸਤਾਨ ਦੇ ਲੋਕਾਂ ਦਾ, ਹਾਕਮਾਂ ਦਾ ਨਹੀਂ। ਸੋ ਦੋਸਤੋ, ਬਹੁਤ ਦੇਰ ਪਹਿਲਾਂ ਸਾਹਿਰ ਲੁਧਿਆਣਵੀ ਜੀ ਨੇ ਕਿਹਾ ਸੀ, "जंग तो खुद एक मसला है, जंग क्या मसलों का हल करेगी?" ਸੋ ਜੰਗ ਖੁਦ ਮਸਲਾ ਬਣ ਜਾਣਾ ਹੈ। ਉਹ ਜੰਗ ਰੁਕ ਨਹੀਂ ਰਿਹਾ ਰੂਸ ਤੇ ਯੂਕਰੇਨ ਵਾਲਾ, ਆ ਗਾਜ਼ਾ ਵਾਲਾ ਨਹੀਂ ਰੁਕ ਰਿਹਾ, ਛੇੜ ਲਿਆ ਜਿਵੇਂ ਮਰਜ਼ੀ। ਸੋ ਇਹ ਜੰਗ ਨਹੀਂ ਕੋਈ ਮਸਲਾ ਹੈ ਦਾ ਹੱਲ ਨਹੀਂ ਹੈਗਾ। ਸੋ ਦੋਸਤੋ, ਲਾਸਟ ਗੱਲ ਜਿਹੜੀ ਤੁਹਾਡੇ ਨਾਲ ਕਰਨੀ ਹੈ, ਉਹ ਇਹ ਹੈ ਕਿ ਇੱਕ NIA ਨੇ ਸੂਰਿਆਕਾਂਤ ਜੀ, ਜੱਜ ਸਾਹਿਬ ਜਿਹੜੇ ਜਸਟਿਸ ਸੂਰਿਆਕਾਂਤ ਜੀ, ਜਸਟਿਸ ਐਨ ਕੋਟੇਸ਼ਵਰ ਸਿੰਘ, ਇਸ ਦੇ ਬੈਂਚ ਨੂੰ ਉਹਨਾਂ ਨੇ ਦੱਸਿਆ ਵੀ ਜਿਹੜਾ 3000 ਕਿਲੋ ਦੀਆਂ ਡਰੱਗਸ ਮੁੰਦਰਾ ਪੋਰਟ ਤੋਂ ਫੜੀਆਂ ਗਈਆਂ ਸੀ ਗੁਜਰਾਤ ਚੋਂ, ਜਿਹੜੀ ਪੋਰਟ ਅਡਾਨੀ ਦੀ ਹੈ, ਉਹ ਜਿਹੜਾ ਪੈਸਾ ਹੈ ਉਹਦਾ, ਉਹ ਜਿਹੜਾ ਜਾਂਦਾ ਸੀ, ਉਹ ਲਸ਼ਕਰ ਤੈਬਾ ਕੋਲ ਜਾਂਦਾ ਸੀ। ਉਹੀ ਲਸ਼ਕਰ ਤੈਬਾ ਜਿਹਦਾ ਇਸ ਗੱਲ 'ਚ ਨਾਮ ਬੋਲਦਾ ਕਿ ਉਹਨੇ ਅੱਤਵਾਦੀ ਇੱਥੇ ਭੇਜਿਆ ਤੇ ਪਹਿਲਗਾਮ ਕਰਾਇਆ ਹੈ। ਇਸ ਗੱਲ ਦੇ ਉੱਤੇ ਦੇਸ਼ ਦੇ ਵਿੱਚ ਵੱਡੇ ਵੱਡੇ ਸਵਾਲ ਚੁੱਕੇ ਜਾ ਰਹੇ ਹੈ ਕਿ ਅਡਾਨੀ ਦੇ ਫਾਇਦੇ ਲਈ ਉਹਦੀਆਂ ਬੰਦਰਗਾਹਾਂ ਤੇ ਸਾਡੇ ਦੇਸ਼ ਦੇ ਦੁਸ਼ਮਣਾਂ ਦਾ ਸਮਾਨ ਆਉਂਦਾ ਹੈ ਤੇ ਸਾਡੇ ਦੇਸ਼ ਦੇ ਨੌਜਵਾਨਾਂ ਦੀ ਤਬਾਹੀ ਕਰਦਾ ਹੈ ਤੇ ਉਧਰਲੇ ਪਾਸੇ ਉਹ ਅੱਤਵਾਦੀਆਂ ਨੂੰ ਜ਼ਿਆਦਾ ਬੜ੍ਹਾਵਾ ਦਿੰਦਾ ਹੈ। ਸੋਚਣ ਦੀ ਲੋੜ ਹੈ। ਇੱਕ ਅਗਲੀ ਗੱਲ ਕਿ ਗੁਜਰਾਤ ਦੇ ਰਣ ਆਫ ਕੱਛ ਦੇ ਵਿੱਚ ਪਾਕਿਸਤਾਨ ਦੇ ਬਾਰਡਰ ਤੋਂ ਜਸਟ 1 ਕਿਲੋਮੀਟਰ ਦੇ ਉੱਤੇ, ਜਦ ਕਿ ਕਾਨੂੰਨ ਪਹਿਲਾਂ 10 ਕਿਲੋਮੀਟਰ ਤੱਕ ਦਾ ਵੀ ਕੋਈ ਅਜਿਹੀ ਗਤੀਵਿਧੀ ਨਹੀਂ ਹੋ ਸਕਦੀ, 1 ਕਿਲੋਮੀਟਰ ਦੇ ਉੱਤੇ ਉਹਨਾਂ ਨੂੰ ਲੀਜ਼ ਤੇ ਜ਼ਮੀਨ ਦੇ ਕੇ ਅਡਾਨੀ ਨੂੰ ਉੱਥੇ ਪ੍ਰੋਜੈਕਟ ਲਾਏ ਜਾ ਰਹੇ ਹੈ ਬਿਜਲੀ ਦੇ, ਜਿਹਨੂੰ ਸੋਲਰ ਐਨਰਜੀ ਤੇ ਜਿਹੜੀ ਵਿੰਡ ਐਨਰਜੀ ਹੈ, ਜਿਹੜੀ ਹਵਾ ਨਾਲ ਚੱਲਣ ਵਾਲੀਆਂ ਜਿਹੜੀਆਂ ਟਰਬਾਈਨਾਂ ਨੇ ਬਿਜਲੀ ਪੈਦਾ ਕਰਨ ਵਾਲੀਆਂ, ਉਹ ਚਲਾਉਣ ਲਈ। ਕਿੱਧਰ ਨੂੰ ਜਾ ਰਿਹਾ ਮੁਲਕ? ਉਹ ਇੱਕ ਪਾਸੇ ਅਸੀਂ ਲੋਕਾਂ ਨੂੰ ਮਾਰ ਰਹੇ ਹਾਂ ਤੇ ਦੂਜੇ ਪਾਸੇ ਐਨ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਅਡਾਨੀਆਂ ਨੂੰ ਕੰਮ ਕਰਨ ਦਾ ਮੌਕਾ ਦੇ ਰਹੇ ਹਾਂ। ਦੇਸ਼ ਦੇ ਲੋਕਾਂ ਲਈ ਦੇਸ਼ ਚਲਾ ਰਹੇ ਹਾਂ ਕਿ ਅਡਾਨੀਆਂ ਲਈ? ਅੱਜ ਦੀ ਗੱਲ ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।